ਰਾਮ ਸ਼ਰਨ ਵਿਸ਼ਰਾਮਾ, ਤੁਹਾਨੂੰ ਭਟਕਣਾ ਵੱਧ ਗਈ ਹੋਰ। ਤੇ ਗੁਰਮੁਖੋ ਸੱਚੀ ਜੇ ਜਦੋਂ ਬੰਦਾ ਪੜ੍ਹਨ ਲੱਗ ਪੈਂਦਾ ਨਾ, ਇਹਦਾ ਸਵਾਦ ਹੀ ਇਹੋ ਜਿਹਾ, ਕਿਉਂਕਿ ਅੰਦਰ ਕਹਿੰਦਾ ਹੋਰ ਜਾਣਕਾਰੀ, ਹੋਰ ਜਾਣਕਾਰੀ। ਤੇ ਜਿਹੜੇ ਆਮ ਤੁਸੀਂ ਪੜ੍ਹਦੇ ਤੁਹਾਡੀ ਗੱਲ ਵੱਖਰੀ ਹੈ, ਪਰ ਜਦੋਂ ਅਸੀਂ ਪੜ੍ਹਦੇ ਹਾਂ ਸਾਡੇ ਅੰਦਰ ਵੀ ਹਉਮੈ ਠਾਹ ਠਾਹ ਮਾਰਦੀ ਇੱਕ ਇੱਕ ਪੇਜ ਤੇ, ਆਹ ਗੱਲ ਬੜੀ ਕਮਾਲ ਦੀ, ਕੱਲ੍ਹ ਨੂੰ ਸਟੇਜ ਤੇ ਸੁਣਾਵਾਂਗਾ। ਮੈਂ ਉਦੋਂ ਫਿਰ ਸੋਚਣਾ ਨਾ ਪੜ੍ਹ ਕੇ ਛੱਡ ਦੇ ਮਨਾ, ਚਲੋ ਠੀਕ ਸੇਵਾ ਤੇ ਹੈ, ਪਰ ਇਹ ਵੀ ਤਾਂ ਡੰਗ ਮਾਰ ਗਈ ਨਾ, ਲੋਕੀ ਕਹਿਣਗੇ ਬਹੁਤ ਪੜ੍ਹਿਆ। ਹਜ਼ੂਰ ਕਹਿੰਦੇ ਨਹੀਂ, ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਸਾਧੋ ਰਾਮ ਸਰਨ ਵਿਸਰਾਮਾ, ਸਹਿਜ ਤੇ ਨਹੀਂ ਮਿਲਿਆ। ਪੜ੍ਹੇ ਗੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ, ਹਰ ਕਾ ਨਾਮ ਨਾ ਜਪਸ ਗਵਾਰਾ ਕਿਆ ਸੋਚੈ ਬਾਰੰਬਾਰਾ। ਤੂੰ ਪਰਮਾਤਮਾ ਦੇ ਵਾਹਿਗੁਰੂ ਦੇ ਨਾਮ ਨੂੰ ਨਹੀਂ ਜਪ ਰਿਹਾ, ਵਾਰ-ਵਾਰ ਸੋਚੀ ਜਾ ਰਿਹਾ ਹੈ। ਕਿਆ ਸੋਚੈ ਬਾਰੰਬਾਰਾ। ਅਗਲੀ ਕੀ ਉਦਾਹਰਨ ਦਿੱਤੀ, ਕਹਿੰਦੇ ਮੈਨੂੰ ਪਤਾ ਹੈ ਤੈਨੂੰ ਇਹ ਸਮਝ ਕੇ ਜੇ ਕੋਈ ਤੈਨੂੰ ਪੁੱਛੇ ਜੀ ਹਨੇਰਾ ਕਿਵੇਂ ਜਾਏਗਾ, ਤੇ ਤੂੰ ਪੜ੍ਹਨ ਵਾਲਿਆ ਇੱਕੋ ਦਮ ਕਹੇਗਾ ਮੈਨੂੰ ਪਤਾ ਹੈ ਹਨੇਰਾ ਜਾਏਗਾ ਦੀਵੇ ਨਾਲ, ਹਨੇਰਾ ਜਾਏਗਾ ਚਾਨਣ ਨਾਲ। ਕਹਿਣ ਲੱਗੇ ਸਾਰੀ ਜ਼ਿੰਦਗੀ ਹਨੇਰੇ 'ਚ ਖਲੋ ਕੇ ਚਾਨਣ ਦੀ ਵਿਆਖਿਆ ਕਰੀ ਜਾ। ਜਿਹਨੂੰ ਵਿਆਖਿਆ ਨਹੀਂ ਆਉਂਦੀ ਨਾ, ਉਹ ਮਿੱਟੀ ਦਾ ਦੀਵਾ ਲਿਆ ਕੇ ਬਾਲ ਕੇ ਕਹੇਗਾ ਛੱਡ ਪਰਾਂ, ਤੂੰ ਇੰਨੇ ਸਾਲਾਂ ਦਾ ਬੋਲੀ ਜਾਣਾ, ਹਨੇਰਾ ਕੋਈ ਨਹੀਂ ਗਾ, ਇਹਨੂੰ ਬਾਲ ਲੈ ਕੇ ਖਿੰਡ ਵੀ ਚਲਾ ਜਾਏ। ਇੱਕ ਬੋਲ ਰਿਹਾ ਚਾਨਣ ਦੇ ਸੰਬੰਧ ਵਿੱਚ, ਇੱਕ ਚਾਨਣ ਪੈਦਾ ਕਰੀ ਬੈਠਾ ਹੈ। ਦਾਸ ਨੇ ਇੱਕ ਵਾਰ ਇੱਥੇ ਆਪ ਨੂੰ ਅਰਜ਼ ਕੀਤੀ ਸੀ ਬਹੁਤ ਸਮਾਂ ਪਹਿਲਾਂ, ਬੰਗਾਲ ਵਿੱਚ ਇੱਕ ਸਾਧੂ ਹੋਏ ਨੇ ਗੌਰਾਂਗ ਗੁਸਾਈ। ਉਸ ਸੰਬੰਧੀ ਮੈਂ ਆਪ ਨੂੰ ਕਿਹਾ ਸੀ, ਉਹ ਪੜ੍ਹਨਾ ਸ਼ੁਰੂ ਕੀਤਾ, ਸਾਰੇ ਗ੍ਰੰਥ ਉਸ ਬੰਦੇ ਨੇ ਰੱਟ ਲਏ ਜੀ। ਉਹ ਕਥਾ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਕਥਾ ਸ਼ੁਰੂ ਹੋ ਗਈ, ਉਸ ਤੋਂ ਬਾਅਦ ਉਹਦੇ ਚੇਲੇ ਵੀ ਨਾਲ ਇਕੱਠੇ ਹੋ ਗਏ। ਫਿਰ ਉਹਨਾਂ ਕਿਹਾ ਵੀ ਜਦੋਂ ਇੰਨਾ ਕੋਈ ਤੈਨੂੰ ਪਤਾ ਹੈ, ਬਾਹਰ ਨਿਕਲ ਆਪਾਂ ਚਰਚਾ ਸ਼ੁਰੂ ਕਰੀਏ। ਉਦੋਂ ਲੋਕ ਚਰਚਾ ਕਰਦੇ ਹੁੰਦੇ ਸਨ ਜੀ, ਤੇ ਬੜੇ ਵੱਡੇ ਇਨਾਮ ਹੁੰਦੇ ਸਨ। ਇੱਥੋਂ ਤੱਕ ਕਈ ਤਾਂ ਚਰਚਾ ਕਰਨ ਵੀ ਸ਼ਰਤ ਰੱਖਦੇ ਸਨ ਕਿ ਜਾਂ ਤੇਰੀਆਂ ਪੋਥੀਆਂ ਸਾਰੀਆਂ ਖੋਲਾਂਗਾ, ਜੇ ਮੈਂ ਹਾਰ ਗਿਆ ਤੂੰ ਮੇਰੀਆਂ ਲੈ ਜਾਈਂ। ਕੱਪੜੇ ਤੱਕ ਲਾਹ ਲੈਂਦੇ ਸਨ ਲੰਗੋਟੀ ਨੂੰ ਛੱਡ ਕੇ। ਉਹਨੂੰ ਜੀ ਸ਼ੁਰੂ ਕਰਤਾ, ਮੁੰਡਾ ਸੀ, ਤੀਖਣ ਬੁੱਧੀ ਸੀ, ਵਿਚਾਰ ਸ਼ੁਰੂ ਹੋ ਗਈ। ਜਿੱਥੇ ਜਾਣਾ ਗੌਰਾਂਗ ਸਾਈਂ ਦੀ ਜਿੰਦਾਬਾਦ ਜਿੰਦਾਬਾਦ। ਫਿਰ ਜਦੋਂ ਜਿੰਦਾਬਾਦ ਦਾ ਰਸਨ ਰਸ ਆ ਜਾਏ ਨਾ, ਉਦੋਂ ਫਿਰ ਮੁਰਦਾਬਾਦ ਜਦੋਂ ਹੁੰਦੀ ਬੰਦੇ ਸੁਸਾਈਡ ਕਰ ਜਾਂਦੇ, ਕਿਉਂਕਿ ਉਹ ਬਰਦਾਸ਼ਤ ਅੰਦਰ ਬਰਾਬਰ ਨਹੀਂ ਨਾ। ਆ ਜਿੰਨੇ ਤੁਸੀਂ ਚਮਕ ਦਮਕ ਵਾਲੇ ਸਿਤਾਰੇ ਦੇਖੋਗੇ ਫਿਲਮਾਂ ਵਿੱਚ ਕੰਮ ਕਰਨ ਵਾਲੇ, ਉਹ ਅਕਸਰ ਜਦੋਂ ਰਹਿ ਜਾਂਦੇ ਆ, ਚਮਕ ਦਮਕ ਲੋਕੀ ਨਹੀਂ ਪੁੱਛਦੇ, ਫਿਰ ਘਰ ਬੰਗਲਿਆਂ ਵਿੱਚ ਹੀ ਫਾਹਾ ਲੈ ਲੈ ਮਰਦੇ ਆ, ਕਿਉਂਕਿ ਜਿਹੜੀ ਜੈ ਜੈਕਾਰ ਹੈ ਹੁਣ ਮਿਲ ਨਹੀਂ ਰਹੀ, ਉਹਦੇ ਵਿੱਚੋਂ ਇੱਕ ਐਨਰਜੀ ਮਿਲਣੀ ਸੀ। ਉਹਨਾਂ ਜਿੰਦਾਬਾਦ ਕਿਹਾ ਜੀ ਗੌਰਾਂਗ ਸਾਈਂ ਚੜ੍ਹ ਗਿਆ। ਮੈਂ ਗੱਲ ਲਮਕਾਵਾਂ ਨਾ। ਇੱਕ ਦਿਨ ਉਹ ਗੰਗਾ ਪਾਰ ਕਥਾ ਕਰਨ, ਚਰਚਾ ਕਰਨ ਜਾ ਰਿਹਾ।
ਬੇੜੀ ਦਾ ਪੂਰ ਸਾਰਾ ਭਰਿਆ ਹੋਇਆ ਸੀ। ਗੌਰੰਗ ਗੁਸਾਈ ਨੇ ਜਾ ਕੇ ਦੇਖਿਆ ਵੀ ਕੋਈ ਥਾਂ ਹੈ ਬੈਠਣ ਵਾਲੀ, ਤੇ ਦੂਜੀ ਗੱਲ ਮੈਨੂੰ ਕੋਈ ਜਾਣਦਾ ਨਹੀਂ ਮੈਂ ਕੌਣ ਹਾਂ। ਸੱਚੀ ਜੇ ਜਦੋਂ ਮਸ਼ਹੂਰੀ ਹੋ ਜਾਏ ਨਾ, ਕੋਈ ਫਤਿਹ ਨਾ ਬੁਲਾਏ, ਅੰਦਰ ਨੂੰ ਬੜਾ ਦੁੱਖ ਲੱਗਦਾ ਬੰਦੇ ਨੂੰ। ਮੈਂ ਆਪ ਜ਼ਿੰਦਗੀ ਦਾ ਤਜਰਬਾ ਕਹਿ ਰਿਹਾ ਜਾਂ ਆਪਣਾ ਅੰਦਰ ਕਹਿ ਰਿਹਾ, ਅੰਦਰ ਫਿਰ ਉਹਨੂੰ ਝਾੜੀਦਾ ਹੈ। ਉਹ ਦੇਖਣ ਲੱਗ ਪਿਆ ਵੀ ਕੋਈ ਬੈਠਾ ਮੈਨੂੰ ਜਾਣਨ ਵਾਲਾ। ਉਹਨੇ ਦੇਖਿਆ ਉੱਤੇ ਖਲੋ ਕੇ ਤੇ ਇੱਕ ਭਗੜੇ ਭਗਵੇਂ ਕੱਪੜਿਆਂ ਵਾਲਾ ਬਜ਼ੁਰਗ ਬੈਠਾ। ਸਿੱਧਾ ਉਹਦੇ ਕੋਲ ਚਲਾ ਗਿਆ। ਇੰਨਾ ਹੰਕਾਰ ਉਹਦੇ ਮੋਢੇ ਪਕੜਦਾ ਹੈ ਤੇ ਝੰਜੋੜ ਕੇ ਕਹਿੰਦਾ ਹੈ, ਆਪਨੇ ਮੁਝਕੋ ਪਹਿਚਾਨਾ? ਉਹ ਬਜ਼ੁਰਗ ਅੱਖਾਂ ਭਰ ਕੇ ਦੇਖਦਾ ਹੈ, ਕੁਛ ਨਹੀਂ ਬੋਲਦਾ। ਕਹਿੰਦਾ, ਬਾਬਾ ਆਪਨੇ ਮੁਝਕੋ ਪਹਿਚਾਨਾ? ਉਹ ਇੱਕੋ ਗੱਲ ਕਹਿੰਦਾ, ਬੇਟਾ ਇਤਨੀ ਉਮਰ में तो यही नहीं जान सका मैं कौन हूं, मुझे तो यही मालूम नहीं कि मैं कौन हूं। ਉਹ ਕਹਿੰਦਾ ਮੈਂ ਗੌਰੰਗ ਗੁਸਾਈ। ਉਹ ਬੋਲ ਪਿਆ, ਕਥਾ ਵਾਲਾ ਛੇ ਸ਼ਾਸਤਰ ਚਾਰ, ਉਹ ਸਭ ਕੁਝ ਕਹਿੰਦਾ ਮੈਂ ਉਹ ਤੇ ਸ਼ਾਸਤਰਾਂ ਮੁਤਾਬਕ ਤੇਰੀ ਉਮਰ ਭਾਵੇਂ ਵੱਡੀ ਹੈ ਪਰ ਬਹਿਣ ਨੂੰ ਥਾਂ ਮੈਨੂੰ ਦੇ, ਪੰਡਿਤ ਮੈਂ ਹਾਂ। ਉਹਨੇ ਕਿਹਾ ਅੱਛਾ ਅੱਛਾ, ਤੂੰ ਵੀ ਉਹ ਮਹਾਂਮੂਰਖ ਜਿਹਦੇ ਡੰਕੇ ਵੱਜਦੇ ਪਏ ਆ। ਪਹਿਲੀ ਗੱਲ ਉਹਨੇ ਕਹੀ ਉਹ ਮਹਾਂਮੂਰਖ। ਉਹਨੇ ਕਿਹਾ ਮੈਨੂੰ ਇੰਨੇ ਗ੍ਰੰਥ ਚੇਤੇ। ਕਹਿਣ ਲੱਗੇ ਉਹ ਮੂਰਖ ਕੌਣ ਸੇ? ਕਹਿੰਦਾ ਰਾਮ ਕਾ ਨਾਮ ਯਾਦ ਹੈ ਤੈਨੂੰ? ਪ੍ਰਭੂ ਦਾ ਨਾਮ ਰਾਮ ਚੇਤੇ ਹੈ? ਉਹ ਚੁੱਪ ਕਰ ਗਿਆ, ਬੇੜੀ ਤੁਰੀ ਦੂਜੇ ਕਿਨਾਰੇ ਲੱਗ ਗਿਆ, ਜਿੱਤ ਵੀ ਗਿਆ, ਪਰ ਅੱਜ ਰਾਤ ਨੀਂਦ ਨਹੀਂ ਪਈ। ਉਹ ਮੂਰਖ, ਤੁਝਕੋ ਢਾਈ ਅਕਸ਼ਰ ਜਾਂ ਦੋ ਅੱਖਰ ਵੀ ਤੈਨੂੰ ਚੇਤੇ ਨਹੀਂ। ਬਸ ਜੀ ਕਥਾ ਛੱਡ ਦਿੱਤੀ। ਉਹ ਤੋਂ ਬਾਅਦ ਉਸ ਬੰਦੇ ਨੇ ਬਾਰਾਂ ਸਾਲ ਇਬਾਦਤ ਕੀਤੀ। ਇਹ ਵੀ ਸੱਟ ਬੰਦੇ ਨੂੰ ਬਦਲ ਜਾਂਦੀ ਹੈ। ਕਦੀ ਤਾਂ ਆ ਕੇ ਬੰਦਾ ਸੋਚਣ ਲੱਗ ਪੈਂਦਾ ਹੈ ਵੀ ਹੁਣ ਇੰਨਾ ਕੁਝ ਕਹਿ ਲਿਆ, ਮਨ ਨਾਲ ਵੀ ਗੱਲਾਂ ਕਰੀਏ। ਉਹਨੇ ਬਾਰਾਂ ਸਾਲ ਇਬਾਦਤ ਕੀਤੀ, ਅੰਦਰ ਨਾ ਟਿਕੇ, ਭਟਕਣਾ ਨਾ ਮੁੱਕੀ। ਉਹਦੀ ਹਿਸਟਰੀ ਚ ਮੈਂ ਪੜ੍ਹਿਆ, ਉਹਨੇ ਫਿਰ ਫੈਸਲਾ ਕੀਤਾ ਏਦੂੰ ਚੰਗਾ ਗੰਗਾ ਚ ਡੁੱਬ ਕੇ ਮਰ ਜਾਂ। ਇੰਨਾ ਕੋਈ ਚੇਤੇ ਕਰੀ ਬੈਠਾ ਸਾਂ, ਰਾਮ ਨਾਮ ਕਿਉਂ ਨਹੀਂ ਚੇਤੇ ਹੁੰਦਾ ਪਿਆ, ਯਾਦ ਕਰਨਾ ਭੁੱਲ ਜਾਣਾ। ਕਹਿੰਦੇ ਉਹ ਬਾਰਾਂ ਸਾਲ ਉਸੇ ਬੇੜੀ ਚ ਆ ਗਿਆ, ਉਸੇ ਘਾਟ ਤੇ। ਬੇੜੀ ਫਿਰ ਭਰੀ ਸੀ, ਭੀੜ ਅੱਜ ਵੀ ਬਹਿਣ ਨੂੰ ਥਾਂ ਨਹੀਂ। ਉਹਨੇ ਨਜ਼ਰ ਮਾਰੀ ਤੇ ਇੱਕ ਸਾਧੂ ਅੱਤ ਦਾ ਬਿਰਜ ਵਿੱਚ ਬੈਠਾ ਹੋਇਆ ਸੀ। ਉਹਦੀ ਨਜ਼ਰ ਗਈ, ਜਦੋਂ ਕੋਲ ਗਿਆ, ਇਹ ਉਹ ਹੀ ਸੀ ਜਿਹੜਾ ਬਾਰਾਂ ਸਾਲ ਪਹਿਲਾਂ ਮਿਲਿਆ ਸੀ। ਕਹਿੰਦੇ ਜਦੋਂ ਕੋਲ ਗਿਆ, ਬੇੜੀ ਚੱਲ ਪਈ ਨਾ, ਮਨ ਚ ਆਇਆ ਮੈਨੂੰ ਦੱਸ ਦਿਆਂਗੇ ਵੀ ਮੈਂ ਨਹੀਂ, ਮੇਰਾ ਅੰਦਰ ਚੱਲ ਰਿਹਾ। ਫਰਕ ਪੈ ਗਿਆ। ਬਾਰਾਂ ਸਾਲ ਪਹਿਲਾਂ ਮੋਢੇ ਨੂੰ ਹੱਥ ਪਾਇਆ, ਅੱਜ ਬਾਰਾਂ ਸਾਲ ਬਾਅਦ ਉਹਦੇ ਪੈਰਾਂ 'ਚ ਬੈਠ ਗਿਆ। ਬਾਰਾਂ ਸਾਲ ਦੀ ਸਾਧਨਾ ਤੋਂ ਬਾਅਦ ਪਤਾ ਲੱਗਾ ਵੀ ਨਿਮਰਤਾ ਕੀ ਹੁੰਦੀ ਹੈ।
ਉਹਦੇ ਚਰਨਾਂ 'ਚ ਬੈਠ ਗਿਆ। ਅੱਗੇ ਉਹਨੇ ਸਾਧੂ ਨੇ ਸਵਾਲ ਕੀਤਾ, ਬੇਟਾ ਤੂੰ ਕੌਣ ਹੈ, ਕੌਣ ਹੈ ਤੂੰ? ਚਰਨਾਂ 'ਚ ਬੈਠਾ ਰੋ ਕੇ ਕਹਿੰਦਾ, ਬਾਬਾ ਬਾਰਾਂ ਸਾਲ ਹੋ ਗਏ, ਇਹ ਨਹੀਂ ਪਤਾ ਕਿ ਮੈਂ ਕੌਣ ਹੂੰ। ਫਰਕ ਪੈ ਗਿਆ ਨਾ। ਇਹ ਸਵਾਲ ਕਦੀ ਬਜ਼ੁਰਗ ਨੂੰ ਕੀਤਾ ਸੀ, ਉਹਨੇ ਕਿਹਾ ਸੀ ਮੈਨੂੰ ਨਹੀਂ ਪਤਾ। ਕਹਿੰਦਾ ਬਾਬਾ ਪਤਾ ਨਹੀਂ ਮੈਂ ਕੌਣ ਹੂੰ। ਉਹ ਤਰਸ ਦੇ ਘਰ ਚ ਆਇਆ, ਉਹਨੇ ਮੋਢਿਆਂ ਤੋਂ ਪਕੜ ਕੇ ਗਲੇ ਨਾਲ ਲਾ ਲਿਆ। ਪਹਿਲਾਂ ਇਹਨੇ ਮੋਢੇ ਨੂੰ ਪਕੜਿਆ ਸੀ, ਮੋਢਿਆਂ ਤੋਂ ਪਕੜ ਗਲੇ ਨਾਲ ਲਾ ਕੇ ਕਹਿੰਦਾ, ਰੇ ਤੂੰ ਗੁਰੰਗ ਗੁਸਾਈ, ਉਹ ਵਿਦਵਾਨ, ਉਹ ਚਤੁਰਵੇਦੀ, ਤੂੰ ਮਹਾਨ ਖਿਆਤੀ ਵਾਲਾ ਵਿਦਵਾਨ। ਉਹ ਕਹਿੰਦਾ ਨਹੀਂ ਬਾਬਾ ਮੈਂ ਮੂਰਖ ਹੂੰ, ਬਾਰਾਂ ਸਾਲ ਹੋ ਗਏ ਰਾਮ ਨਹੀਂ ਯਾਦ ਹੋ ਰਹਾ। ਉਹਨੇ ਰੋਂਦੇ ਨੂੰ ਛਾਤੀ ਨਾਲ ਲਾ ਕੇ ਕਿਹਾ, ਜਾ ਬੇਟਾ ਅਬ ਕਭੀ ਨਹੀਂ ਭੂਲੇਗਾ। ਬਸ ਇੰਨੇ ਕਹਿਣ ਦੀ ਦੇਰ ਸੀ, ਉਹਦੇ ਅੰਦਰ ਨਾਮ ਦੀ ਫੁਹਾਰ ਛੁੱਟ ਗਈ। ਬਾਰਾਂ ਸਾਲ ਲੱਗੇ ਇਸ ਗੱਲ ਨੂੰ ਪ੍ਰਾਪਤ ਕਰਨ ਲਈ। ਨਾਮ ਐਵੇਂ ਨਹੀਂ ਮਿਲਦਾ ਹੁੰਦਾ। ਬਾਰਾਂ ਸਾਲ ਬਾਅਦ ਪੜ੍ਹਾਈ ਉਹਦੀ ਬਹੁਤ ਹੈ। ਮੇਰੇ ਗੁਰੂ ਗ੍ਰੰਥ ਸਾਹਿਬ ਇਹ ਗੱਲ ਦਾ ਹੋਕਾ ਦੇ ਰਹੇ ਨੇ, ਲੋਕੋ ਪੜ੍ਹੋ ਜ਼ਰੂਰ, ਪਰ ਸਿਮਰਨ ਤੋਂ ਬਿਨਾਂ ਨਹੀਂ ਜੇ ਛੁਟਕਾਰਾ।